ਯੁੱਧ ਨਸ਼ਿਆਂ ਵਿਰੁੱਧ ਜੀ, ਬਿਲਕੁਲ ਜੀ, ਯੁੱਧ ਨਸ਼ਿਆਂ ਵਿਰੁੱਧ। ਰੈਲ ਮਾਜਰਾ ਪਿੰਡ ਹੈ ਜੀ, ਰੋਪੜ ਦੇ ਨਾਲ ਹੈ ਜੀ, ਬਿਲਕੁਲ ਜੀ। ਔਰ ਦੇਖੋ ਇੱਥੇ ਯੁੱਧ ਚੱਲ ਰਿਹਾ ਬਿਲਕੁਲ ਜ਼ਬਰਦਸਤ ਜੀ, ਔਰ ਯੁੱਧ ਚੱਲ ਰਿਹਾ ਹੈ ਨਸ਼ਿਆਂ ਦੇ ਵਿਰੁੱਧ ਜੀ। ਇਹ ਇੱਕ ਕਲੱਬ ਬਣਾਇਆ ਹੋਇਆ ਬੱਚਿਆਂ ਨੇ ਜੀ, ਔਰ ਕਿਆ ਕਮਾਲ ਕੀਤਾ ਹੋਇਆ ਜੀ। ਮੈਂ ਲੰਘਿਆ ਜਾ ਰਿਹਾ ਸੀਗਾ ਤੇ ਮੈਂ ਦੇਖਿਆ ਜੀ ਬੱਚੇ ਸ਼ਾਮ ਨੂੰ ਜ਼ੋਰ ਅਜ਼ਮਾਈ ਕਰ ਰਹੇ ਨੇ ਜੀ, ਤੇ ਇਸ ਕਰਕੇ ਅਸੀਂ ਸੋਚਿਆ ਕਿ ਵੀਡੀਓ ਬਣਾਈਏ ਜੀ। ਪੰਜਾਬ ਨੂੰ ਬਦਨਾਮ ਕਰਨ ਦੀ ਗੱਲ ਤਾਂ ਬੜੀ ਚੱਲਦੀ ਜਦੋਂ ਨਸ਼ਿਆਂ ਦੀ ਗੱਲ ਚੱਲਦੀ ਹੈ ਜੀ, ਲੇਕਿਨ ਅਸਲ ਪੰਜਾਬ ਦੇਖੋ ਆ ਵੀ ਹੈ ਜੀ। ਆਹ ਚੀਜ਼ ਦਿਖਾਉਂਦੇ ਆ ਜੀ, ਇੱਥੇ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕੀ ਹੈ ਜੀ, ਕਲੱਬ ਬਣਾਇਆ ਹੋਇਆ ਤੁਸੀਂ?
ਹਾਂਜੀ ਹਾਂਜੀ, ਕਲੱਬ ਬਣਾਇਆ ਬਾਈ।
ਕੀ ਹੈ ਕਲੱਬ ਦਾ ਨਾਂ ਕੀ ਹੈ ਜੀ?
ਸਾਡੇ ਕਲੱਬ ਦਾ ਨਾਂ ਜੀ ਰਾਜਾ ਸਾਹਿਬ ਸਪੋਰਟਸ ਕਲੱਬ ਹੈ ਜੀ।
ਰਾਜਾ ਸਾਹਿਬ ਸਪੋਰਟਸ ਕਲੱਬ।
ਹਾਂਜੀ ਹਾਂਜੀ।
ਵਾਹ ਜੀ ਵਾਹ, ਕਮਾਲ ਹੈ ਜੀ ਤੁਹਾਡਾ ਜੀ, ਸਲੂਟ ਬਣਦਾ ਤੁਹਾਨੂੰ ਜੀ। ਆਹ ਤੁਸੀਂ ਕੀ ਕਹਿੰਦੇ ਕਿਸ ਤਰ੍ਹਾਂ ਬਣਾਇਆ, ਕਿੰਨੇ ਬੱਚੇ ਆਉਂਦੇ ਇੱਥੇ?
ਸਾਡੇ ਕੋਲ ਤਕਰੀਬਨ ਡੇਲੀ ਜੀ ਆਪਣੇ ਪਿੰਡ ਦੇ ਹੀ ਮੁੰਡੇ ਆ ਜੀ। ਤਕਰੀਬਨ ਸਾਡੇ ਕੋਲ ਡੇਲੀ 35-40 ਮੁੰਡੇ ਆਉਂਦੇ ਜੀ।
35-40 ਮੁੰਡੇ ਆਉਂਦੇ ਆ ਇਹ?
ਹਾਂਜੀ ਹਾਂਜੀ, ਡੇਲੀ ਆਉਂਦੇ ਜੀ।
ਇਹ ਛੋਟੇ ਵੱਡੇ ਸਾਰੇ ਏਜ ਗਰੁੱਪ ਦੇ ਜੀ?
ਛੋਟੇ ਵੱਡੇ ਜੀ, ਡੇਲੀ ਮੁੰਡੇ ਆਉਂਦੇ ਮਿਹਨਤ ਲਾਣ ਜੀ। ਹਾਂਜੀ।
ਲਓ ਜੀ, ਇੱਕ ਵਾਰੀ ਕੈਮਰਾ ਘੁਮਾ ਕੇ ਦਿਖਾਉਂਦੇ ਆ ਜੀ। ਆ ਦੇਖੋ ਮਿਹਨਤ ਲਗਾਉਣ ਆ ਰਹੇ ਜੀ, ਔਰ ਜ਼ਬਰਦਸਤ ਕੰਮ ਹੋ ਰਿਹਾ ਜੀ ਪਿੰਡ ਰੈਲ ਮਾਜਰੇ ਦੇ ਵਿੱਚ ਜੀ। ਔਰ ਇਹ ਦੇਖੋ ਜੀ, ਆ ਹੋ ਰਹੀ ਜ਼ੋਰ ਅਜ਼ਮਾਈ ਜੀ, ਔਰ ਕਿਆ ਕਹਿਣੇ ਜੀ। ਤੁਹਾਡਾ ਕੀ ਨਾਮ ਹੈ ਜੀ?
ਮੇਰਾ ਰੋਹਿਤਪ੍ਰੀਤ ਸਿੰਘ ਹੈ ਜੀ।
ਰੋਹਿਤਪ੍ਰੀਤ ਸਿੰਘ ਜੀ, ਇਹ ਕਲੱਬ ਜਿਹੜਾ ਹੈ ਕਿਸ ਤਰ੍ਹਾਂ ਕਦੋਂ ਬਣਿਆ, ਕੀ ਕਹਿੰਦੇ ਜੀ?
ਸਾਨੂੰ ਜੀ ਘੱਟੋ ਘੱਟ ਤਾਂ ਉਰੇ 2 ਕੁ ਮਹੀਨੇ ਹੋ ਗਏ ਜੀ। ਸਾਡਾ ਵੱਡਾ ਭਾਈ ਆ ਜੀ, ਭਰਾ ਤਾਏ ਦਾ ਮੁੰਡਾ ਜੀ। ਉਹ ਕਬੱਡੀ ਖੇਡਦਾ ਜੀ, ਉਹੀ ਸਾਨੂੰ ਮਿਹਨਤ ਲਵਾਉਂਦਾ ਜੀ ਉਰੇ।
ਅੱਛਾ।
ਉਹਦਾ ਥੋੜਾ ਜਿਹਾ ਫ੍ਰੈਕਚਰ ਆ ਗਿਆ ਜੀ ਮੁੰਡੇ ਦੇ, ਸਾਡੇ ਭਾਈ ਦੇ, ਤਾਂ ਕਰਕੇ ਜੀ ਹੁਣ ਅਸੀਂ ਆਪੇ ਲਾਉਂਦੇ ਜੀ।
ਅੱਛਾ।
ਜਿੰਨੀ ਕੁ ਸਾਨੂੰ ਨੌਲੇਜ ਆ ਨਾ ਜੀ, ਉਸ ਹਿਸਾਬ ਨਾਲ ਹੁਣ ਅਸੀਂ ਆਪ ਵੀ ਲਾਉਂਦੇ ਪਏ, ਬੱਚਿਆਂ ਨੂੰ ਵੀ ਲਵਾਉਂਦੇ ਪਏ ਜੀ।
ਇਹ ਕਿੰਨੇ ਵਜੇ ਆਉਂਦੇ ਬੱਚੇ ਜੀ ਇੱਥੇ?
ਇਹ ਬੱਚੇ ਜੀ ਸਾਡੇ ਕੋਲ 5:30, 6 ਵਜੇ ਪੁੱਜ ਜਾਂਦੇ ਜੀ, ਸਾਰੇ ਇਕੱਠੇ ਹੋ ਜਾਂਦੇ ਅਸੀਂ। ਫਿਰ 6 ਵਜੇ ਤੋਂ ਲੈ ਕੇ ਜੀ ਅਸੀਂ 8 ਵਜੇ ਤੱਕ, 7:30 ਵਜੇ ਤੱਕ ਡੇਲੀ ਮਿਹਨਤ ਲਾਉਂਦੇ ਜੀ, ਹਨੇਰੇ ਹੋਣ ਤੋਂ ਪਹਿਲਾਂ ਪਹਿਲਾਂ ਜੀ।
ਅੱਛਾ। ਅੱਛਾ, ਸਵੇਰੇ ਵੀ ਲਾਉਂਦੇ?
ਹਾਂਜੀ। ਹਾਂਜੀ ਹਾਂਜੀ, ਸਵੇਰੇ ਲਾਉਂਦੇ। ਸਵੇਰੇ ਤਾਂ ਅਸੀਂ ਤਕਰੀਬਨ 4 ਕੁ ਜਣੇ ਆਉਂਦੇ ਜੀ, ਜਿੱਦਾਂ ਬੜੇ ਮੁੰਡੇ ਹੋ ਗਏ। ਹਾਂਜੀ, ਬਾਕੀ ਛੋਟੇ ਬੱਚੇ ਸ਼ਾਮ ਨੂੰ ਆਉਂਦੇ ਜੀ ਸਾਰੇ।
ਬੱਚਿਆਂ 'ਚ ਉਤਸ਼ਾਹ ਤਾਂ ਬੜਾ ਜ਼ਬਰਦਸਤ ਹੈ।
ਹਾਂਜੀ ਹਾਂਜੀ, ਤੁਹਾਡੇ ਸਾਹਮਣੇ ਆ, ਦੇਖੋ ਜੀ ਕਿੱਦਾਂ ਲੱਗੇ ਵੇ। ਹਾਂਜੀ।
ਅੱਛਾ, ਕੌਡੀ ਖੇਡਦੇ ਆ, ਕੁਝ ਹੋਰ ਵੀ ਕਰਦੇ ਆ?
ਹਾਂਜੀ, ਕਬੱਡੀ ਖੇਡਦੇ ਆ ਜੀ, ਦੋ ਤਿੰਨ ਮੁੰਡੇ ਆ ਜਿਹੜੇ ਘੋਲ ਕਰਦੇ ਜੀ। ਹਾਂਜੀ, ਕਬੱਡੀ ਜ਼ਿਆਦਾ।
ਅੱਛਾ, ਕਿਹੜੇ ਕਿਹੜੇ ਘੋਲ ਕਰਦੇ ਆ ਬੱਚੇ ਜੀ?
ਇਹ ਆਪਣੀ ਆ ਸੇਮ ਜਿਹੜੀ ਦੰਗਲ ਕਹਿੰਦੇ ਜਿਹਨੂੰ ਅਸੀਂ, ਜਿਹੜਾ ਜੀ ਕੁਸ਼ਤੀ ਦੰਗਲ ਕਿਹਾ ਜਾਂਦਾ ਜੀ, ਇਹ ਮੁੰਡੇ ਆਪਣੇ ਘੁਲਦੇ ਆ ਜੀ, ਤੇ ਬਾਕੀ ਆਪਣੇ ਮੁੰਡੇ ਸਾਰੇ ਕਬੱਡੀ ਖੇਡਦੇ ਜੀ।
ਹਾਂ ਹਾਂ। ਕਮਾਲ ਦੀ ਗੱਲ ਹੈ ਜੀ। ਆਹ ਦੇਖੋ ਜ਼ਬਰਦਸਤ ਕੰਮ ਹੈ ਜੀ ਤੁਸੀਂ ਕੀਤਾ ਹੋਇਆ, ਔਰ ਸਭ ਤੋਂ ਵਧੀਆ ਗੱਲ ਹੈ ਕਿ ਇਸ ਸਮੇਂ ਪੰਜਾਬ ਨੂੰ ਬਦਨਾਮ ਕੀਤਾ ਹੈ ਜੀ ਵੀ ਨਸ਼ਿਆਂ ਦੀ ਗੱਲ ਚੱਲ ਰਹੀ ਹੈ ਜੀ। ਐਵੇਂ ਹੀ ਕਹਿੰਦੇ ਆ ਵੀ ਮੈਂ ਕਹਿੰਦਾ ਇਹ ਚੀਜ਼ਾਂ ਨੂੰ ਪ੍ਰਮੋਟ ਨਹੀਂ ਕਰਦੇ।
ਹਾਂਜੀ ਹਾਂਜੀ,
ਅਸੀਂ ਆਪਣੇ ਚੈਨਲ ਤੇ ਇਹ ਚੀਜ਼ਾਂ ਪ੍ਰਮੋਟ ਕਰ ਰਹੇ ਹਾਂ, ਦਿਖਾ ਰਹੇ ਹਾਂ ਕਿ ਸਿਰਫ ਪੰਜਾਬ 'ਚ ਨਸ਼ੇ ਨਹੀਂ ਆ, ਆਹ ਕੰਮ ਵੀ ਹੋ ਰਿਹਾ ਜੀ।
ਤੁਹਾਡੇ ਸਾਹਮਣੇ ਹੀ ਚੱਲ ਰਿਹਾ ਜੀ, ਦੇਖ ਲਓ ਤੁਸੀਂ।
ਹਾਂ, ਹਰੇਕ ਏਜ ਗਰੁੱਪ ਦੇ।
ਹਾਂਜੀ
ਅੜੀ ਕਿਆ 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 ਨਾਂ ਤੇਰਾ?
ਸਿਕੰਦਰ।
ਸਿਕੰਦਰ, ਵਾਕਈ ਜੀ, ਵਾਕਈ ਮੁਕੱਦਰ ਕਾ ਸਿਕੰਦਰ ਜੀ।
ਹਾਂਜੀ।
ਕਮਾਲ ਦੀ ਗੱਲ ਹੈ। ਤੁਹਾਡਾ ਨਾਂ ਕੀ ਹੈ ਜੀ?
ਸਨੀ।
ਹਨੀ?
ਸਨੀ।
ਸਨੀ, ਕਮਾਲ ਦੀ ਗੱਲ ਹੈ। ਕਿੰਨੇ ਵਜੇ ਆਏ ਤੁਸੀਂ?
6 ਵਜੇ।
ਕਿੰਨੇ ਦੇਰ ਹੋ ਗਈ ਆਂਦੇ ਇੱਥੇ ਨੂੰ?
ਮੈਂ ਵੀ ਸਰ ਜੀ, 10-11 ਦਿਨ।
10-11 ਦਿਨ ਹੋ ਗਏ। ਦਿਲ ਲੱਗਿਆ ਵਾ ਇੱਥੇ? ਮਨ ਲੱਗਿਆ ਵਾ ਜੀ? ਦੇਖੋ, ਸ਼ਹਿਰਾਂ ਵਾਲੇ ਬੱਚਿਆਂ ਨੂੰ ਜ਼ਰੂਰ ਵੀਡੀਓ ਪਹੁੰਚਾਇਓ ਜੀ, ਜਿਹੜੇ ਮੋਬਾਈਲ ਦੇਖਦੇ ਨੇ, ਸਾਰਾ ਦਿਨ ਰੀਲਾਂ ਦੇਖੀ ਜਾਂਦੇ ਨੇ। ਆਹ ਕੰਮ ਹੋ ਰਿਹਾ ਪੰਜਾਬੀਆਂ ਦੀ ਬੱਲੇ ਬੱਲੇ। ਫੇਰ ਬੋਲਦੇ, ਪੰਜਾਬੀਆਂ ਦੀ। ਹਾਂਜੀ, ਯੁੱਧ ਨਸ਼ਿਆਂ ਵਿਰੁੱਧ। ਫੇਰ ਬੋਲ ਦੋ, ਯੁੱਧ ਨਸ਼ਿਆਂ ਵਿਰੁੱਧ। ਦੇਖੋ, ਨਸ਼ਿਆਂ ਦੇ ਵਿਰੁੱਧ ਯੁੱਧ ਹੈ ਜੀ, ਪੂਰੀ ਲੜਾਈ ਲੜ ਰਹੇ ਆਪਾਂ ਫਿਰ, ਜ਼ਬਰਦਸਤ ਹੈ। ਤੁਹਾਡਾ ਨਾਮ ਵੀ ਇਤਿਹਾਸ 'ਚ ਅਮਰ ਹੋਏਗਾ ਜੀ। ਦੇਖੋ, ਗੱਲ ਇਹ ਹੈਗੀ ਹੈ ਕਿ ਜਿਹੜੇ ਬੱਚੇ ਖੇਡਾਂ ਨਾਲ ਜੁੜੇ ਹੈ, ਦੇਖੋ ਆ ਛੋਟੇ ਛੋਟੇ ਬੱਚੇ ਬਚਪਨ ਤੋਂ ਹੀ ਖੇਡਾਂ ਦੇ ਨਾਲ ਜੁੜ ਗਏ ਨੇ ਜੀ, ਕਬੱਡੀ ਖੇਡ ਰਹੇ ਨੇ ਰੈਲ ਮਾਜਰੇ ਦੇ ਇਸ ਖੇਤ ਦੇ ਵਿੱਚ ਆ ਕੇ ਜੀ। ਔਰ ਸਭ ਤੋਂ ਵਧੀਆ ਗੱਲ ਇਹ ਹੈ ਕਿ ਇਹਨਾਂ ਨੇ ਸੈਲਫ ਡਿਸਪਲਿਨ ਰੱਖਿਆ ਹੋਇਆ ਹੈ। ਤੁਹਾਡਾ ਕੋਈ ਕੋਚ ਵੀ ਹੈਗਾ ਜੀ ਇੱਥੇ?
ਕੋਚ ਸਾਡਾ ਬੜਾ ਭਰਾ ਹੈ ਜੀ, ਜਿੱਦਾਂ ਹੀ ਕਬੱਡੀ ਖੇਲਦਾ, ਸਾਨੂੰ ਜਿੱਦਾਂ ਹੌਲੀ ਹੌਲੀ ਮਿਹਨਤ ਲਵਾਉਂਦਾ ਜੀ। ਉਹ ਭਾਜੀ ਦੇ ਥੋੜਾ ਜਿਹਾ ਫ੍ਰੈਕਚਰ ਆਇਆ ਵਾ ਜੀ।
ਅੱਛਾ।
ਹਾਂਜੀ, ਤਾਂ ਕਰਕੇ ਵੀ ਹੁਣ ਅਸੀਂ ਆਪੇ ਕਰਦੇ ਜੀ ਮਾੜਾ ਮੋਟਾ।
ਆਹ ਦੇਖੋ।
ਜਿੰਨਾ ਕੁ ਸਾਨੂੰ ਨੌਲੇਜ ਹੈ ਜੀ, ਆਪਾਂ ਓਨਾ ਕੁ ਕਰਦੇ ਪਏ ਹੁਣ।
ਆਪੇ ਕਰਦੇ ਜੀ, ਦੇਖੋ ਆਪੇ ਹੀ ਸਿਸਟਮ ਬਣਾਇਆ ਹੋਇਆ ਜੀ। ਆਹ ਸਭ ਤੋਂ ਵਧੀਆ ਗੱਲ ਹੈ ਜੀ। ਦੇਖੋ, ਇਹ ਵੀਡੀਓ ਪਹੁੰਚਣਾ ਚਾਹੀਦਾ ਜੀ ਦੁਨੀਆ ਭਰ ਦੇ ਪੰਜਾਬੀਆਂ ਤੱਕ ਜੀ। ਕੈਨੇਡਾ, ਅਮਰੀਕਾ ਤੋਂ ਜਿਹੜੇ ਵੀ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ ਜੀ, ਕਮੈਂਟ ਜ਼ਰੂਰ ਕਰਿਓ ਜੀ। ਆਹ ਦੇਖੋ, ਛੋਟਾ ਜਿਹਾ ਬੱਚਾ, ਨਿਆਣਾ ਜਿਹਾ। ਕਿਆ ਜੀ, ਤੇਰਾ ਨਾਂ ਕਿਆ ਹੈ? ਨਾਂ ਕਿਆ ਤੇਰਾ? ਹਾਂਜੀ, ਨਾਂ ਇਹਦਾ ਕਿਆ ਹੈ? ਲਖਨ। ਪਰ ਲਖਨ ਪਹੁੰਚ ਗਿਆ ਜੀ ਇੱਥੇ, ਕਮਾਲ ਦੀ ਗੱਲ ਹੈ, ਤਾੜੀਆਂ ਹੋ ਜਾਣ ਇਹਦੇ ਲਈ। ਹਾਂ, ਆਹ ਦੇਖੋ ਜੀ ਬੱਚੇ ਜੀ, ਇਹ ਗੇਮ ਖੇਡ ਰਹੇ ਜੀ, ਸ਼ਾਮ ਨੂੰ ਕਬੱਡੀ ਖੇਡਦੇ ਆ ਜੀ। ਇੱਧਰ ਜੀ ਆਹ ਦੇਖੋ, ਹਾਂ, ਆਹ ਦੇਖੋ, ਦਿਖਾਉਂਦੇ ਆ ਤੁਹਾਨੂੰ ਜੀ। ਆਹ ਦੇਖੋ ਜ਼ੋਰ ਅਜ਼ਮਾਈ ਜੀ। ਹਾਂਜੀ, ਇਹ ਕੀ ਕਰ ਰਹੇ ਜੀ ਇਹ?
ਘੋਲ ਘੋਲ ਕਰਦੇ ਪਏ ਜੀ।
ਘੋਲ ਤਾਂ ਕਰ ਰਹੇ, ਕੋਈ ਦਾਅ ਪੇਚ ਦਾ ਨਾਂ ਵੀ ਦੱਸੋ। ਲਓ ਜੀ ਪੰਜਾਬੀਓ, ਕਰਿਓ ਕਮੈਂਟ ਜੀ। ਕਬੱਡੀ ਦੇ ਜਿਹੜੇ ਦਾਅ ਪੇਚ ਹੈ, ਉਹਨਾਂ ਦੇ ਉੱਤੇ ਵੀ ਕਰਿਓ ਕਮੈਂਟ ਤੇ ਨਾਂ ਦੱਸਿਓ ਜੀ ਉਹਨਾਂ ਦੇ ਜੀ, ਦਾਅ ਪੇਚ ਜਿਹੜੇ ਕਬੱਡੀ ਦੇ ਹੁੰਦੇ ਜੀ। ਆਹ ਦੇਖੋ ਜੀ, ਜ਼ੋਰ ਅਜ਼ਮਾਈ ਹੋ ਰਹੀ ਹੈ ਜੀ ਔਰ ਇਹ ਬੱਚੇ ਬੜੇ ਜੋਸ਼ ਦੇ ਨਾਲ ਲੱਗੇ ਹੋਏ ਨੇ ਜੀ। ਔਰ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀਡੀਓ ਬਣ ਰਿਹਾ, ਹੋਰ ਵੀ ਜੋਸ਼ ਦੇ ਵਿੱਚ ਆ ਗਏ ਜੀ। ਦੇਖੋ, ਇਹਨਾਂ ਨੂੰ ਪ੍ਰਮੋਟ ਕਰਨਾ, ਇਹਨਾਂ ਨੂੰ ਦਿਖਾਉਣਾ ਸੋਸ਼ਲ ਮੀਡੀਆ ਤੇ ਬਹੁਤ ਜ਼ਰੂਰੀ ਹੈ ਜੀ। ਲਓ ਜੀ, ਰੈਲ ਮਾਜਰੇ ਪਿੰਡ ਦਾ ਵੀਡੀਓ ਹੈ ਜੀ। ਕੀ ਨਾਮ ਜੀ ਤੁਹਾਡਾ ਜੀ?
ਹਰਸ਼ਦੀਪ ਜੀ।
ਹਰਸ਼ਦੀਪ ਜੀ, ਕਮਾਲ ਦੀ ਗੱਲ ਹੈ ਜੀ। ਇਹ ਵੀ ਰੈਗੂਲਰ ਆਉਂਦੇ ਜੀ ਇੱਥੇ?
ਹਾਂਜੀ, ਹਾਂਜੀ, ਡੇਲੀ ਆਉਂਦੇ।
ਹਰਸ਼ਦੀਪ ਜੀ, ਕਿੰਨੀ ਦੇਰ ਹੋ ਗਈ ਆਉਂਦੇ ਨੂੰ ਜੀ?
2 ਕੁ ਮਹੀਨੇ ਦੇ ਹੋ ਗਏ ਜੀ, 2 ਮਹੀਨੇ ਤੋਂ ਪਲੱਸ ਹੀ ਹੋ ਗਏ ਆ।
ਵਧੀਆ ਅਖਾੜਾ ਚੱਲ ਰਿਹਾ ਤੁਹਾਡਾ, ਹੈ?
ਜੀ, ਵਧੀਆ ਵਧੀਆ ਜੀ ਸਾਰਾ।
ਲਓ ਜੀ, ਦੇਖੋ ਸੱਜਣ ਮਿੱਤਰ ਪਿਆਰੇ ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਨੇ ਜੀ, ਜਰੂਰ ਕਰਿਓ ਕਮੈਂਟ ਜੀ। ਮੈਂ ਇੱਥੇ ਇਹ ਵੀ ਕਹਾਂਗਾ ਜੀ, ਇਹਨਾਂ ਦੀ ਮਦਦ ਵੀ ਬਣਦੀ ਹੈ ਜੀ। ਜੇਕਰ ਕੋਈ ਸ਼ਰਧਾ ਦੇ ਨਾਲ ਕੋਈ ਖਾਣ ਪੀਣ ਦਾ ਸਮਾਨ ਇਹਨਾਂ ਤੱਕ ਪਹੁੰਚਾ ਸਕਦਾ ਹੈ। ਸ਼ਾਮ ਨੂੰ ਇਹਨਾਂ ਦੀ ਪ੍ਰੈਕਟਿਸ ਚੱਲਦੀ ਹੈ ਜੀ 5 ਕੁ ਵਜੇ, ਠੀਕ ਹੈ ਨਾ ਜੀ ਟਾਈਮ?
ਹਾਂਜੀ, ਹਾਂਜੀ।
5 ਕੁ ਵਜੇ ਆ ਕੇ ਰੈਲ ਮਾਜਰੇ ਕੋਲ ਆ ਸਕਦੇ। ਇੱਥੇ ਕਰਨਲ ਦਾ ਫਾਰਮ ਬੜਾ ਮਸ਼ਹੂਰ ਹੈ, ਉਸ ਫਾਰਮ ਹਾਊਸ ਦੇ ਨਜ਼ਦੀਕ ਇਹ ਕੰਮ ਹੋ ਰਿਹਾ ਜੀ, ਬੜਾ ਜ਼ਬਰਦਸਤ। ਪੰਜਾਬ ਦੀ ਅਸਲੀ ਛਵੀ, ਪੰਜਾਬ ਦੀ ਅਸਲੀ ਤਸਵੀਰ ਜਿਹੜੀ ਹੈ, ਉਹ ਤੁਹਾਨੂੰ ਦਿਖਾਈ ਹੈ ਜੀ। ਬਹੁਤ ਕੁਝ ਚੱਲ ਰਿਹਾ ਹੈ, ਬਹੁਤ ਕੁਝ ਕਹਿ ਰਹੇ ਨੇ ਜੀ ਕਿ ਨਸ਼ਾ ਚੱਲਦਾ ਪੰਜਾਬ ਦੇ ਵਿੱਚ, ਲੇਕਿਨ ਪੰਜਾਬ ਦੇ ਵਿੱਚ ਆਹ ਕੁਝ ਵੀ ਚੱਲਦਾ, ਇਹ ਕਿਉਂ ਨਹੀਂ ਦਿਖਾਇਆ ਜਾਂਦਾ ਜੀ? ਅਸੀਂ ਦਿਖਾ ਰਹੇ ਹਾਂ Balle Balle Films & Records ਤੇ ਜੀ। ਹਾਂਜੀ, ਕੀ ਕਹਿੰਦੇ ਜੀ ਤੁਸੀਂ? ਆਹ ਤਿਆਰੀ ਕਰ ਰਹੇ ਆ ਜੀ।
ਇਹ ਖਾੜਾ ਪੱਟ ਹੋ ਰਿਹਾ। ਲਓ ਜੀ, ਜ਼ਬਰਦਸਤ ਕੰਮ ਹੈ ਜੀ। ਆਪਣੇ ਆਪ ਹੀ ਇਹ ਸਾਰਾ ਕੰਮ ਕਰਦੇ ਆ ਜੀ, ਮਿਹਨਤ ਕਰਦੇ ਆ। ਆਹ ਖਾੜਾ ਪੱਟ ਹੋ ਰਿਹਾ ਜੀ, ਦੇਖੋ ਜੀ, ਇਹ ਜ਼ਬਰਦਸਤ ਕੰਮ ਹੈ। ਰੋਹਿਤ ਜੀ, ਕੀ ਕਹਿੰਦੇ ਜੀ ਤੁਸੀਂ, ਇਹ ਖਾੜਾ ਫਿਰ ਤਿਆਰ ਆਪ ਹੀ ਕਰਦੇ ਸਾਰਾ ਜੀ?
ਹਾਂਜੀ ਹਾਂਜੀ, ਮੁੰਡੇ ਡੇਲੀ ਆ ਕੇ ਜੀ, ਜਿੱਥੇ ਆਪਾਂ ਘੁਲਣਾ ਹੁੰਦਾ ਜੀ, ਕਬੱਡੀ ਖੇਡਦੇ, ਡੇਲੀ ਮੁੰਡੇ ਆਪ ਆ ਕੇ ਪੱਟਦੇ ਜੀ ਕਹੀਆਂ ਦੇ ਨਾਲ।
ਅੱਛਾ।
ਹਾਂਜੀ, ਕੋਈ ਵੀ ਇੱਥੇ ਟਰੈਕਟਰ ਨਹੀਂ ਫਰਾਇਆ ਸੀ, ਕੋਈ ਵੀ ਕੁਝ ਨਹੀਂ ਕੀਤਾ ਜੀ। ਅਸੀਂ ਸੋਚਿਆ ਜੀ ਪਹਿਲਾਂ ਟਰੈਕਟਰ ਫਰਾਉਂਦੇ ਅਸੀਂ ਵੀ ਫਿਰ ਖੇਲਾਂਗੇ। ਇਹ ਮੁੰਡੇ ਕਹਿੰਦੇ ਨਹੀਂ ਭਾਜੀ ਵੀ ਟਰੈਕਟਰ ਨਹੀਂ, ਅਸੀਂ ਕਹੀਆਂ ਨਾਲੇ ਪੱਟਣਾ ਸਾਰਾ ਆਪ ਹੀ।
ਆਪੇ ਚੱਕ ਦੇਣੇ ਫੱਟੇ ਜੀ।
ਆਪੇ ਪੱਟਿਆ ਜੀ, ਦੇਖੋ ਸਾਰਾ ਇਹ ਆਪੇ ਪੱਟਦੇ ਜੀ। ਹਾਂਜੀ, ਦੇਖੋ ਤੁਹਾਡੇ ਸਾਹਮਣੇ ਲੱਗੇ ਹੋਏ ਹੀ ਆ ਜੀ।
ਲਓ ਜੀ, ਆਹ ਦੇਖੋ ਜੀ, ਸ਼ਾਮ ਦਾ ਸਮਾਂ ਹੋ ਗਿਆ ਪਰ ਬੱਚਿਆਂ ਦਾ ਜੋਸ਼ ਪੂਰਾ ਹੈ ਜੀ ਔਰ ਜ਼ਬਰਦਸਤ ਤਰੀਕੇ ਨਾਲ ਇਹ ਕੰਮ ਹੋ ਰਿਹਾ ਜੀ।
ਅਸੀਂ ਵਿਹਲੇ ਖੜਦੇ ਕਿਤੇ ਵੀ ਹੈ ਨਾ ਜੀ, ਵਿਹਲੇ ਖੜਨ ਦੇ ਨਾਲੋਂ ਆਪਾਂ ਆਪਣੀ ਮਿਹਨਤ ਲਾਈਏ ਆ ਕੇ, ਇੱਕ ਤਾਂ ਸਾਡਾ ਸਰੀਰ ਫਿੱਟ ਰਹੂਗਾ, ਬਾਕੀ ਅਸੀਂ ਮਾੜੀ ਸੰਗਤ ਤੇ ਦੂਰ ਰਵਾਂਗੇ ਜੀ। ਬਸ ਇਹੀ ਇੱਕ ਮੈਸੇਜ ਹੈ ਜੀ ਸਾਡਾ।
ਭਾਜੀ ਨੇ ਜ਼ਬਰਦਸਤ ਗੱਲ ਕਰਤੀ ਨਾ ਜੀ। ਹਾਂ, ਜ਼ੋਰਦਾਰ ਤਾੜੀਆਂ ਜੀ ਇਹਨਾਂ ਦੇ ਲਈ ਜੀ। ਆਹ ਦੇਖੋ ਜੀ, ਬੱਚਿਆਂ ਦਾ ਜੋਸ਼ ਵੇਖਿਆ ਹੀ ਬਣਦਾ ਜੀ। ਛੋਟੇ ਛੋਟੇ ਬੱਚੇ ਤੇ ਕਬੱਡੀ ਖੇਲਦੇ ਐ ਔਰ ਰੈਲ ਮਾਜਰੇ ਪਿੰਡ, ਪੰਜਾਬ ਦੇ ਜਿਸ ਪਿੰਡ ਦੇ ਵਿੱਚ ਬੱਚੇ ਕਬੱਡੀ ਖੇਲਦੇ ਆ ਜੀ, ਉੱਥੋਂ ਤੋਂ ਜਰੂਰ ਕਮੈਂਟ ਕਰਿਓ ਜੀ। ਆਪਣੇ ਪਿੰਡ ਦੇ ਕਲੱਬ ਦਾ ਨਾਂ ਵੀ ਜਰੂਰ ਲਿਖਿਓ ਜੀ, ਜਰੂਰ ਲਿਖਿਓ ਆਪਣੇ ਪਿੰਡ ਦੇ ਕਲੱਬ ਦਾ ਨਾਂ। ਲਓ ਜੀ, ਫੱਟੇ ਚੱਕ ਵੀਡੀਓ ਹੈ ਜੀ। ਦੇਖੋ ਜੀ, ਕਮਾਲ ਦੀ ਗੱਲ ਹੈ ਨਾ ਜੀ, ਹੈ ਨਾ ਜੀ ਕਮਾਲ ਦੀ ਗੱਲ। ਅਸੀਂ ਸੋਚਿਆ ਜੀ ਨਵੀਂ ਜਨਰੇਸ਼ਨ ਦੇ ਬੱਚੇ ਵੀ ਦਿਖਾਈਏ ਜੀ ਔਰ ਕਿੱਦਾਂ ਜ਼ੋਰ ਅਜ਼ਮਾਈ ਕਰ ਰਹੇ ਨੇ ਜੀ। ਤੁਹਾਡੇ ਪਿੰਡ ਦੇ ਵਿੱਚ ਅਸੀਂ ਬਾਰ-ਬਾਰ ਕਹਿ ਰਹੇ ਹਾਂ, ਜੇਕਰ ਤੁਹਾਡੇ ਪਿੰਡ 'ਚ ਕੋਈ ਸਪੋਰਟਸ ਕਲੱਬ ਹੈਗਾ ਤਾਂ ਉਸ ਦੇ ਬਾਰੇ ਵੀ ਜਰੂਰ ਕਮੈਂਟ ਕਰਿਓ ਤੇ ਆਪਣੇ ਪਿੰਡ ਦਾ ਨਾਂ ਲਿਖਿਓ ਤੇ ਆਪਣੇ ਜ਼ਿਲ੍ਹੇ ਦਾ ਨਾਂ ਜਰੂਰ ਲਿਖਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਦੁਨੀਆ ਭਰ ਤੱਕ ਪਹੁੰਚਾ ਦਿਓ। ਰੋਹਿਤ ਜੀ, ਇੱਕ ਗੱਲ ਕਰਨੀ ਤੁਹਾਡੇ ਨਾਲ, ਇਹ 5 ਕੁ ਵਜੇ ਆਂਦੇ, ਜੇਕਰ ਕੋਈ ਸਾਡਾ ਵੀਡੀਓ ਦੇਖ ਕੇ ਤੁਹਾਨੂੰ ਸੰਪਰਕ ਕਰਨਾ ਚਾਹੁੰਦਾ ਹੋਵੇ ਤਾਂ ਤੁਸੀਂ ਆਪਣਾ ਟੈਲੀਫੋਨ ਨੰਬਰ ਬੋਲ ਦਿਓ ਜੀ।
ਹਾਂਜੀ, 7719773884 ਜੀ।
ਦੁਬਾਰਾ ਬੋਲ ਦਿਓ ਜੀ।
7719773884 ਜੀ।
ਆਹ ਜਿਹੜਾ ਪੰਜਾਬੀ ਚ ਨੰਬਰ ਬੋਲਿਆ ਨਾ ਜੀ, ਇਹ ਵੱਟ ਕੱਢ ਤੇ ਤਾੜੀਆਂ ਫੇਰ ਹੋ ਜਾਣ ਜੀ। ਆਹ ਦੇਖੋ ਭਾਜੀ ਨੇ, ਐਦਾਂ ਹੁੰਦੀ ਜੀ ਗੱਲ ਜੀ। ਤੁਸੀਂ ਇਹਨਾਂ ਨੂੰ ਦਿੱਤੇ ਹੋਏ ਫੋਨ ਨੰਬਰ ਤੇ ਸੰਪਰਕ ਕਰ ਸਕਦੇ ਹੋ। ਕਿਸੇ ਪ੍ਰਕਾਰ ਦੀ ਕੋਈ ਹੈਲਪ ਦੇਣਾ ਚਾਹੁੰਦੇ ਹੋ, ਕੋਈ ਡਾਈਟ ਦੇਣਾ ਚਾਹੁੰਦੇ ਹੋ, ਮੈਂ ਕਹਿੰਦਾ ਜਿੱਥੇ ਮਰਜ਼ੀ ਜਾਈ ਚੱਲੋ, ਜਿੱਥੇ ਮਰਜ਼ੀ ਦਾਨ ਪੁੰਨ ਕਰੀ ਚੱਲਿਓ, ਲੇਕਿਨ ਇੱਥੇ ਆ ਕੇ ਇਹਨਾਂ ਨੂੰ ਡਾਈਟ ਜ਼ਰੂਰ ਦਿਓ ਕਿਸੇ ਨਾ ਕਿਸੇ ਪ੍ਰਕਾਰ ਦੀ। ਜੋ ਸਾਡੇ ਵੱਲੋਂ ਸਰਦਾ ਪੁੱਜਦਾ ਹੋਏਗਾ ਸਾਡੀ ਟੀਮ ਵੱਲੋਂ, ਅਸੀਂ ਇਹਨਾਂ ਦਾ ਕਰਾਂਗੇ। ਤੇ ਇਸ ਕਰਕੇ ਵੀਡੀਓ ਸਭ ਤੱਕ ਸ਼ੇਅਰ ਕਰ ਰਹੇ ਹਾਂ ਜੀ। ਇਸ ਤਰ੍ਹਾਂ ਦੇ ਕਲੱਬ ਜਿੱਥੇ ਹੋਣ, ਇਹਨਾਂ ਬੱਚਿਆਂ ਨੂੰ ਵੀ ਡਾਈਟ ਪਹੁੰਚਾਣੀ ਚਾਹੀਦੀ ਹੈ ਜੀ। ਭਾਜੀ ਬੋਲਤਾ ਜੀ ਅਸੀਂ ਤੁਹਾਡੇ ਤੋਂ ਬਿਨਾਂ ਪੁੱਛੇ ਜੀ, ਕੋਈ ਨਾ ਕੋਈ ਸੱਜਣ ਮਿੱਤਰ ਆ ਹੀ ਜਾਂਦਾ ਹੈ, ਆ ਜਾਂਦਾ ਨਾ ਜੀ, ਬਣ ਜੂ ਗੱਲ। ਹਾਂਜੀ। ਆ ਇੱਕ ਕਹਿ ਦਿਓ, ਵੀਡੀਓ ਸ਼ੇਅਰ ਕਰ ਦਿਓ, ਬੋਲ ਦਿਓ।
ਵੀਡੀਓ ਸ਼ੇਅਰ ਕਰ ਦਿਓ ਜੀ, ਵੀਡੀਓ ਸ਼ੇਅਰ ਕਰ ਦਿਓ ਜੀ।
ਜ਼ੋਰ ਦੀ ਬੋਲ ਯਾਰ।
ਵੀਡੀਓ ਸ਼ੇਅਰ ਕਰ ਦਿਓ।
ਹਾਂ, ਵੀਡੀਓ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ, ਸ਼ੁਕਰੀਆ ਜੀ। ਕਿੱਦਾਂ ਦਾ ਲੱਗਿਆ ਵੀਡੀਓ, ਕਿੱਦਾਂ ਦੇ ਲੱਗੇ ਬੱਚੇ, ਕਿੱਦਾਂ ਦਾ ਲੱਗਿਆ ਇਸ ਕਲੱਬ ਦਾ ਉਪਰਾਲਾ ਜੀ, ਰਾਜਾ ਸਾਹਿਬ ਕਲੱਬ ਜੀ।
ਹਾਂਜੀ, ਰਾਜਾ ਸਾਹਿਬ ਸਪੋਰਟਸ ਕਲੱਬ।
ਰਾਜਾ ਸਾਹਿਬ ਕੌਣ ਹੈ ਜੀ, ਕਿਹਨਾਂ ਦੇ ਨਾਂ ਤੇ?
ਰਾਜਾ ਸਾਹਿਬ ਧੰਨ ਧੰਨ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਹੈ ਜੀ।
ਅੱਛਾ ਜੀ।
ਹਾਂਜੀ, ਮਜਾਰੇ ਦੇ ਵਿੱਚ ਬਹੁਤ ਬੜਾ ਧਾਰਮਿਕ ਸਥਾਨ ਹੈ ਜੀ। ਆਪਣਾ ਨਵਾਂ ਸ਼ਹਿਰ ਤੋਂ ਜਦੋਂ ਆਪਾਂ ਬੰਗਿਆਂ ਨੂੰ ਜਾਂਦੇ, ਬੰਗਿਆਂ ਤੋਂ 4 ਕਿਲੋਮੀਟਰ ਦੂਰ ਹੈ ਜੀ।
ਅੱਛਾ, ਉਹਨਾਂ ਦੇ ਨਾਂ ਤੇ ਬਣਾਇਆ ਜੀ।
ਉਹਨਾਂ ਦੇ ਨਾਮ ਤੇ ਅਸੀਂ ਉੱਥੇ ਜਾਂਦੇ ਜੀ, ਸੇਵਾ ਕਰਦੇ ਜੀ ਬਾਬਾ ਜੀ ਦੇ ਜਾ ਕੇ। ਅਸੀਂ ਉਹਨਾਂ ਦੇ ਨਾਮ ਤੇ ਹੀ ਆਪਣਾ ਸਪੋਰਟਸ ਕਲੱਬ ਰੱਖਿਆ ਬਾਈ।
ਲਓ ਜੀ, ਆਹ ਦੇਖੋ, ਬੜਾ ਵਧੀਆ ਕੰਮ ਕੀਤਾ ਹੋਇਆ ਜੀ ਇਹਨਾਂ ਨੇ, ਤਾਂ ਇਸ ਸਪੋਰਟਸ ਕਲੱਬ ਦੀ ਹੌਸਲਾ ਅਫਜ਼ਾਈ ਬਣਦੀ ਹੈ ਜੀ। ਕਮੈਂਟ ਕਰਦੇ ਰਹੋ। ਪੰਜਾਬੀਆਂ ਦੀ। ਹਾਂ।